ਆਹ ਨਾਲ ਪੁਛ ਕਿ ਜਦੋਂ ਵਰਤਿਤ ਦਰਦ ਹੋ ਗਿਆ ਕਿੱਦਾਂ ਦੇ ਦਰਦ ਹੋ ਗਿਆ ਜਦੋਂ ਉਹ ਮੁਹਰਤ ਦੀ ਜਾਂ ਜਦੋਂ ਦੁਸ਼ਤ ਨਾਲ ਵੀ ਛੱਡੀਆਂ ਆਉਣ ਲੱਗੀਆਂ ਆਹ ਮੁਹਰਤ ਤੇ ਨੰਗੜਾ ਪੁਆ ਤੇ ਹਰ ਤਰ੍ਹਾਂ ਆਪਾਂ ਜੇਲੀ ਤੋਂ ਉਹ ਗੋਲੀਆਂ ਦੇ ਕੇ ਤਿੰਨ ਦਿਨ ਗੋਲੀਆਂ ਦੇਣੀਆ ਜਾਂ ਦੋ ਦਿਨ ਦੋ ਗੋਲੀਆਂ ਦੇਣੀਆ ਫਿਰ ਸ਼ਾਮ ਨੂੰ ਤੇ ਆਪਾਂ ਇਹ ਟੀਕੇ ਬਣਡਕਾਰਾ ਪਾ ਲੈਂਦੇ ਆ ਇਸੇ ਗੋਲੀ ਨਾਲ ਹੀ ਠੀਕ ਹੈ ਸਰ ਹਾਂਜੀ ਸਦੀਪ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੋਰ ਕੰਪਨੀ ਦਾ ਇੱਕੋ ਵਿਜ਼ਨ ਹੈ ਜੀ ਕਿ ਜਿਹੜੇ ਸਾਡੇ ਫਾਰਮਰ ਮੈਂ ਹਨ ਜੀ ਉਹਨਾਂ ਨੂੰ ਅਸੀਂ ਕੁਆਲਟੀਕੁਸ ਪ੍ਰਗਟ ਪ੍ਰੋਡਕਟ ਨੇ ਜਿਹੜੇ ਉਹ ਉਹ ਪਰ ਇੰਟਰੋਡਿਊਸ ਕਰਵਾਏ ਨੇ ਦੇ ਵਿੱਚ ਆ ਕੇ ਕਿ ਸਾਨੂੰ ਦਿੱਤੇ ਨਵੇਂ ਫਾਰਮੂਲੇ ਜੋ ਅਸੀਂ ਮਿਲ ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਦਾ ਜਿਹੜੇ ਅਸੀਂ ਉਹ ਪ੍ਰੋਬਲਮ ਦਾ ਹੱਲ ਕਰ ਸਕਾ ਸਾਡੇ ਪ੍ਰੋਡਕਟਸ ਦੇ ਵਿੱਚ ਸਭ ਨੇ ਕਿਹਾ ਕਿ ਉਹਨਾਂ ਨੇ ਯੂਜ਼ ਕੀਤੇ ਹੋਏ ਨੇ ਕਈ ਫੈਦੇ ਦਿੱਤੇ ਹੋਏ ਨੇ ਤੇ ਉਹਨਾਂ ਨੇ ਜਿਹੜਾ ਸਪੈਸ਼ਲ ਕੰਪਨੀ ਦੀਆਂ ਬਤਾਈਆਂ ਦੀ ਬਦੌਲਤ ਸਾਡੇ ਹੌਸਲੇ ਹਮੇਸ਼ਾ ਉੱਚੇ ਰਹਿੰਦੇ ਨੇ ਅਸੀਂ ਕਹਿੰਦੇ ਆ ਕਿ ਇਹਨਾਂ ਦਾ ਸਹਿਯੋਗ ਸਾਡੇ ਡਾਕਟਰਾਂ ਦਾ ਸਹਿਯੋਗ ਸਭ ਤੋਂ ਧਾਹੀ ਮਿਲਦਾ ਰਹੇ ਤੇ ਅਸੀਂ ਇੰਨਾ ਹੀ ਇਹਨਾਂ ਦਾ ਪਿਆਰ ਕਰਦੇ ਜੀ ਠੀਕ ਹੈ ਸਰ ਅਮਾ ਜੋੜਾ ਤੇਰਾ ਨਾਮ ਤਾਂ ਸੰਦੀਪ ਜੀ ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪਸ਼ੂ ਪਾਲਣ ਮੇਲਾ ਲੱਗਿਆ ਅੱਜ ਤੁਸੀਂ ਆਪਣਾ ਸਟਾਲ ਵਗੈਰਾ ਤੁਹਾਡੇ ਲੱਗੇ ਨੇ ਅੱਜ ਲੋਕਾਂ ਨੂੰ ਵਜਿਟ ਕਰਾ ਰਹੇ ਹੋ ਕਿਸ ਚੀਜ਼ ਦੇ ਵਜਿਟ ਕਰਾ ਰਹੇ ਹੋ ਕਿੰਨੇ ਕਿਉ ਜਿਹੜੀ ਤੁਹਾਡੀ ਕੰਪਨੀ ਵੱਲੋਂ ਕਿੰਨੇ ਪ੍ਰੋਡਕਟ ਲੋ ਟੋਟਲ ਯਾਰ ਹੁੰਦੇ ਸਰ ਫੀਡ ਸਪਲੀਮੈਂਟ ਦੇ ਵਿੱਚ ਸਾਡੇ 8 ਤੋਂ 10 ਪ੍ਰੋਡਕਟ ਨੇ ਕੀ ਕਹਿਣਾ ਚੁੰ ਜਿਹੜਾ ਅੱਜ ਪਸ਼ੂ ਪਾਲਣ ਮੇਲੇ ਦੇ ਵਿੱਚ ਅੱਜ ਉਹ ਦੋ ਸਟਾਲ ਵੀ ਲੱਗੇ ਲੋਕਾਂ ਨੂੰ ਵੇਚਣ ਕਿਹਾ ਦੇ ਤੁਸੀਂ ਖੁਦ ਵੀ ਵੇਚ ਲੋਕਾਂ ਨਾਲ ਅੱਜ ਕਰ ਰਹੇ ਹੋ ਕੀ ਕਹਿਣਾ ਚੁੰ ਜੀ ਜੀ ਤੁਸੀਂ ਦੱਸਿਆ ਵੀ ਅਸੀਂ ਇਹ ਪ੍ਰੋਡਕਟ ਨੂੰ ਆਪ ਚੈਰ ਆਪ ਚੂਜ਼ ਕਰਦੇ ਆਂ ਆਪਣੇ ਆਪਣੇ ਜਾਨਵਰਾਂ ਦੇ ਵਿੱਚ ਆਪਣੇ ਪਸ਼ੂਆਂ ਦੇ ਵਿੱਚ ਆਪ ਚੂਜ਼ ਕਰਦੇ ਆਂ ਤੁਹਾਨੂੰ ਇਹ ਪ੍ਰੋਡਕਟ ਕਿਵੇਂ ਲੱਗਿਆ ਬਹੁਤ ਵਧੀਆ ਤੁਹਾਨੂੰ ਦੱਸ ਰਿਹਾ ਤੇ ਅਸੀਂ ਮੇਲੇ ਹੀ ਲਿਓ ਸੈਲ ਸਰਕਾ ਦਿੱਤੇ ਆ ਜੀ अच्छा जी ਜਦੋਂ ਬ੍ਰੀਡਿੰਗ ਕਰਦੇ ਹਾਂ ਨੂੰ ਸਾਨੂੰ 20 ਸਾਲ ਹੋ ਗਏ ਸੀ ਤੇ ਅਸੀਂ ਮੇਲੇ ਨਹੀਂ ਸੀ ਲੱਟ ਸਕਦੇ ਦੁੱਧ ਚਵਾਈ ਨਹੀਂ ਸੀ ਮਿਲਿਆ ਤੇ ਜਾ ਕੇ ਕਰਵਾ ਲਏ ਅੱਛਾ ਜੀ ਦੁੱਧ ਚਵਾਈ ਦੇ ਮੁਕਾਬਲੇ ਅਸੀਂ ਲਿਓਸੈਲ ਤੇ ਸਦਗੀ ਹੀ ਜਤ ਸੱਗੀਆਂ ਜੀ ਲਿਓਸੈਲ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਇਹਨਾਂ ਦਾ ਯੂਜ਼ ਕੀਤੇ ਆ ਇਹਨਾਂ ਦੇ ਤਕਰੀਬਨ ਸਾਰੇ ਪ੍ਰੋਡਕਟ ਜਿੱਦਾਂ ਅਸੀਂ ਇਹਨਾਂ ਦਾ ਲਿਓਸੈਲ ਬੈਕਅਪ ਹੁੰਦਾ ਉਹ ਉਹ ਮੱਧ ਨੂੰ ਸੂਣ ਤੋਂ ਪਹਿਲਾਂ ਜਿਹੜੀ ਨੈਨ ਨਹੀਂ ਆ ਲਿਓਸੈਲ ਬੈਕਅਪ ਰੱਖ ਦਿੰਦਾ ਜੀ ਤੇ ਸੂਣ ਤੋਂ ਬਾਅਦ ਲਿਓਸੈਲ ਆ ਜਾਂਦਾ ਜੀ ਫਿਰ ਸੋਨੇ ਪ੍ਰੋਡਕਟ ਬਹੁਤ ਵਧੀਆ ਬਾਕੀ ਇਹਨਾਂ ਦੀ ਚੈਲ ਆ ਰਹੀ ਆ ਉਹ ਵੀ ਬਹੁਤ ਵਧੀਆ ਉਹ ਸੂਤ ਤੋਂ ਪਹਿਲਾਂ ਇੱਕ ਚੈਲ ਦੇ ਦਿੱਤੀ ਆ ਬਾਅਦ ਤੇ ਆ ਪੰਜ ਦਿਨ ਬਾਅਦ ਦੇ ਦਿੱਤੀ ਆ ਪਸ਼ੂ ਦਾ ਕੋਈ ਕੈਲਸ਼ੀਅਮ ਨਹੀਂ ਘਰਦਾ ਕੋਈ ਪਸ਼ੂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਰਹਿ ਜਾਂਦੇ ਅੱਜ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਦੇਖੋ ਜੀ ਕਿਸਾਨ ਭਰਾਵਾਂ ਨੂੰ ਤੇ ਇਹੀ ਮੈਸੇਜ ਆ ਵੀ ਮੇਲਿਆਂ ਦੇ ਵਿੱਚ ਤੇ ਪਹਿਲੀ ਗੱਲ ਆਉਣਾ ਚਾਹੀਦਾ ਜੀ ਤੇ ਮੇਲਿਆਂ ਦੇ ਵਿੱਚ ਆ ਕੇ ਆਪਾਂ ਨੂੰ ਇਹੋ ਜਿਹੇ ਕਨੈਕਟਾਂ ਦੀ ਜਾਣਕਾਰੀ ਮਿਲ ਜਾਂਦੀ ਆ ਜਿੱਦਾਂ ਸਾਨੂੰ ਇਹ ਮੇਲਿਆਂ ਤੋਂ ਜਾਣਕਾਰੀ ਮਿਲਦੀ ਆ ਇਹ ਮੇਲੇਾਂ ਦੇ ਵਿੱਚ ਸਾਰੇ ਭਰਾਵਾਂ ਨੂੰ ਜ਼ਰੂਰ ਆਉਣਾ ਚਾਹੀਦਾ ਹੈ। ਠੀਕ ਹੈ ਜੀ। ਥੈਂਕ ਯੂ।